ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਰਨ ਲੱਗੀ ਹਾਂ ਬਾਂਹ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਜਿੰਨੀ ਵੀ ਕਸਟਮਰ ਦੀ ਬਾਂਹ ਦੀ ਲੰਬਾਈ ਆ ਹਨਾ, ਉਹਦੇ ਵਿੱਚ ਆਪਾਂ 3 ਇੰਚ ਐਡ ਕਰਾਂਗੇ। ਇਹਨਾਂ ਦੀ ਕੀ ਸਹੀ 15 ਇੰਚ ਤਾਂ ਆਪਾਂ 18 ਇੰਚ ਰੱਖੀ ਹੈ। ਇਸ ਤੋਂ ਬਾਅਦ ਉਹਨਾਂ ਦੀ ਜਿੰਨੀ ਵੀ ਮੂਹਰੀ ਆ ਬਾਂਹ ਦੀ, ਉਹ ਹੈਗੀ ਆ 5 ਇੰਚ, ਉਹਦੇ ਵਿੱਚ ਆਪਾਂ 2 ਇੰਚ ਐਕਸਟਰਾ ਰੱਖਾਂਗੇ। ਇਸ ਤੋਂ ਬਾਅਦ ਇੱਧਰ ਆਪਾਂ 3 ਦੀ ਕਟਿੰਗ ਕਰਾਂਗੇ। ਜੇ ਕੋਈ ਹੈਲਦੀ ਪਰਸਨ ਆ ਤਾਂ ਤੁਸੀਂ 3.5 ਦੀ ਵੀ ਕਟਿੰਗ ਕਰ ਸਕਦੇ ਹੋ। ਇਸ ਤੋਂ ਬਾਅਦ ਇੱਥੇ ਆ ਜਿੰਨਾ ਵੀ ਉਹਨਾਂ ਦਾ ਮੋਢਾ, ਉਹਨਾਂ ਦਾ ਮੋਢਾ 8.5 ਸੀ ਤਾਂ ਆਪਾਂ 8 ਇੰਚ ਰੱਖਿਆ, ਹਾਫ ਇੰਚ ਘੱਟ ਕਰਕੇ, ਕਿਉਂਕਿ ਜਦੋਂ ਆਪਾਂ ਐਵੇਂ ਟੇਢਾ ਕਰਕੇ ਦੇਖਾਂਗੇ ਨਾ, ਉਹ ਫਿਰ 8.5 ਹੀ ਆ ਜਾਊਗਾ। ਇਸ ਤੋਂ ਬਾਅਦ ਇੱਥੇ 2 ਇੰਚ ਛੱਡਣਾ। ਇਸ ਤੋਂ ਬਾਅਦ ਆਪਾਂ ਹਲਕੀ ਹਲਕੀ ਡਾਊਨ ਕੱਟ ਪਾਉਣਾ, ਇੱਥੇ ਆ ਕੇ ਛੱਡਣੀ ਆ, ਇੱਥੇ ਜਮਾ ਸਿੱਧਾ ਹੀ ਰਹੇਗਾ। ਉਸ ਤੋਂ ਬਾਅਦ ਆਪਾਂ ਇੱਥੇ ਪਾਵਾਂਗੇ 1 ਇੰਚ ਦੀ ਕਾਟ, 1 ਇੰਚ ਜਾਂ 0.75 ਇੰਚ ਦੀ ਆਪਾਂ ਕਾਟ ਪਾਉਣੀ ਹੁੰਦੀ ਆ। ਇਸ ਤੋਂ ਬਾਅਦ ਇਸ ਨੂੰ ਐਂ ਸਿੱਧਾ ਕਰ ਲਿਆ ਕਰੋ। ਇਸ ਤੋਂ ਬਾਅਦ ਉੱਪਰ ਕਾਟ ਪਾਉਣੀ ਆ। ਹਾਫ ਇੰਚ ਹੋ ਗਿਆ, ਇੱਥੋਂ ਹੋ ਗਿਆ 1 ਇੰਚ। ਠੀਕ ਹੈ, ਸਿੰਪਲ ਸਿੱਧਾ ਜਿਹਾ ਹਿਸਾਬ ਹੋਵੇ, ਜੇ ਨਾ ਪਤਾ ਲੱਗੇ ਨਾ, ਇੱਥੋਂ ਸਿੱਧਾ ਪਹਿਲਾਂ ਐਂ ਆਹ ਵਾਲੀ ਮਾਰਕ ਕਰ ਲਈ, ਇੱਥੋਂ ਜਾਂ ਹਾਫ ਇੰਚ ਨੀਚੇ ਤੇ ਹਾਫ ਇੰਚ ਉੱਪਰ। ਜਿਹੜੀ ਪਿਛਲੀ ਕਾਟ ਹੁੰਦੀ ਆ ਉਹ ਹਾਫ ਇੰਚ ਨੀਚੇ ਦੀ ਪਾਉਣੀ, ਜਿਹੜੀ ਮੂਹਰਲੀ ਕਾਟ ਹੁੰਦੀ ਆ ਉਹ ਹਾਫ ਇੰਚ ਉੱਪਰ ਪਾਉਣੀ ਆ ਬਸ। ਇਸ ਤੋਂ ਬਾਅਦ ਇਹਨੂੰ ਸਿੰਪਲ ਮਿਲਾ ਤਾ। ਜਿਹੜੀ ਉਸ ਤੋਂ ਬਾਅਦ ਆਪਾਂ ਇੱਕ ਇੱਥੇ ਕੱਟ ਲਾ ਦਾਂਗੇ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਇੰਨਾ ਮੋਢਾ ਤਿਆਰ ਆ ਕਸਟਮਰ ਦਾ। ਆਹ ਵਿਚਾਲਾ ਹੋ ਗਿਆ ਬਾਂਹ ਦਾ, ਆਹ ਵਾਲਾ ਕੱਟ। ਇੱਥੋਂ ਆਪਾਂ ਹਾਫ ਇੰਚ ਛੱਡ ਕੇ ਦੇਖ ਲਾਂਗੇ ਕਸਟਮਰ ਦੀ ਕਿੰਨੀ ਸੀਗੀ, 15, ਤਾਂ ਆਪਾਂ 15.5 ਤੇ ਨਿਸ਼ਾਨ ਲਾਵਾਂਗੇ ਬਾਅਦ ਕਿ ਇੱਥੇ ਕੱਟ ਹੋ ਗਿਆ। ਇਹ ਜਿੰਨੀ ਵੀ ਫੋਲਡ ਕਰਨੀ ਆ ਬਾਬਾ ਉਹ ਹੋ ਗਿਆ। ਫਿਰ ਆਪਾਂ ਨੂੰ ਬਾਰੀ ਬਾਰੀ ਇੰਚੀ ਟੇਪ ਚੱਕਣ ਦੀ ਲੋੜ ਨਹੀਂ ਪੈਂਦੀ ਜੇ ਆਪਣੇ ਐਵੇਂ ਕੱਟ ਲੱਗੇ ਹੋਣਗੇ ਤਾਂ। ਇਸ ਤੋਂ ਬਾਅਦ ਦੋ ਪੱਲੇ ਚੱਕਣੇ ਆ, ਮੂਹਰਲੇ ਦੋ ਪੱਲਿਆਂ ਦੀ ਕਾਟ ਪਾਉਣੀ ਆ, ਮਤਲਬ ਆਹ ਸਿੱਧਾ ਅੰਦਰ ਹੋਣਾ ਚਾਹੀਦਾ, ਇਸ 'ਤੇ ਕਾਟ ਪਾਉਣੀ ਆ। ਫਿਰ ਆਪਾਂ ਮੂਹਰਲੇ ਦੋ ਪੱਲਿਆਂ 'ਤੇ, ਚਾਰਾਂ 'ਤੇ ਨਹੀਂ ਪਾਉਣੀ, ਦੋ ਪੱਲਿਆਂ ਦੀ ਪਾਉਣੀ ਆ।
1 ਇੰਚ ਦੀ ਕੱਟ ਨਾ ਪੂਰੀ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.